ਬੋਲੀ ਦੀ ਗੱਲ ਮੇਰੇ ਜ਼ਿਹਨ 'ਚ ਆਈ ਹੈ, ਮੈਨੂੰ ਐਂ ਲੱਗਦਾ ਵੀ ਹੁਣ ਆਪਾਂ ਇਹ ਕਿਉਂ ਕਹਿ ਦਿੰਦੇ ਹਾਂ ਵੀ ਕਿਸੇ ਇਲਾਕੇ ਦੀ ਜਾਂ ਕਿਸੇ ਮੁਲਕ ਨੂੰ ਆਪਣੀ ਮਾਂ ਬੋਲੀ ਨਹੀਂ ਭੁੱਲਣੀ ਚਾਹੀਦੀ।
ਹੂੰ।
ਜਿਵੇਂ ਮੈਂ ਪਿਛਲੇ ਦਿਨ ਵੀ ਕਿਤੇ ਗੱਲ ਮਤਲਬ ਜ਼ਿਕਰ ਕੀਤਾ ਸੀ ਕਿ ਕਿਸੇ ਬੰਦੇ ਨੂੰ ਗਾਲ ਕੱਢਣੀ ਹੋਵੇ ਨਾ, ਕਹਿੰਦੇ ਜੇ ਕਿਸੇ ਬੰਦੇ ਨੂੰ ਸ਼ਰਾਪ ਦੇਣਾ ਹੋਵੇ ਤਾਂ ਉਹਨੂੰ ਇਹ ਕਿਹਾ ਜਾਂਦਾ ਵੀ ਜਾ, ਤੈਨੂੰ ਆਪਣੀ ਮਾਂ ਬੋਲੀ ਭੁੱਲ ਗਈ।
ਤੈਨੂੰ ਮਾਂ ਬੋਲੀ ਭੁੱਲ ਜੀ।
ਮਤਲਬ ਦੁਨੀਆ ਦੇ ਵੱਖ-ਵੱਖ ਮੁਲਕ ਇਸ ਗੱਲ 'ਤੇ ਜ਼ੋਰ ਕਿਉਂ ਦਿੰਦੇ ਆ, ਜਿਵੇਂ ਸਾਊਥ ਵਾਲੇ ਆਪਣੀ ਜਿਹੜੀ ਉਹਨਾਂ ਦੀ ਤਾਮਿਲ ਤੇਲਗੂ ਹੈ, ਉਹ ਆਪਣੀ ਭਾਸ਼ਾ ਨੂੰ ਇੰਨੀ ਮੁਹੱਬਤ ਕਿਉਂ ਕਰਦੇ ਆ?
ਹੂੰ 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 ਹੂੰ
ਆਪਣੇ ਵੀ ਭਾਸ਼ਾ ਨੂੰ ਲੈ ਕੇ ਬੜੇ ਕਈ ਵਾਰੀ ਰੌਲੇ ਹੋ ਜਾਂਦੇ ਆ, ਜਦੋਂ ਕੋਈ ਬੰਦਾ ਕਹਿ ਦਿੰਦਾ ਵੀ ਹਾਂ ਨੈਸ਼ਨਲ ਲੈਂਗੁਏਜ ਇਹ ਉੱਤੇ ਬੜਾ ਵਿਵਾਦ ਹੋ ਜਾਂਦਾ ਵੀ ਕਿਉਂ ਅਸੀਂ ਇਸ ਗੱਲ 'ਤੇ ਆ ਜਾਂਦੇ ਹਾਂ ਵੀ ਸਾਡੀ ਜਿਹੜੀ ਮਾਂ ਬੋਲੀ ਹੈ ਉਹ ਜ਼ਿੰਦਾ ਰਹਿਣੀ ਚਾਹੀਦੀ ਹੈ।
ਹੂੰ
ਕਿਉਂ ਜ਼ਿੰਦਾ ਰਹਿਣੀ ਚਾਹੀਦੀ? ਕਿਉਂਕਿ ਸਾਡੀਆਂ ਸਾਰੀਆਂ ਕਹਾਣੀਆਂ, ਸਾਡਾ ਪੀੜ੍ਹੀ ਦਰ ਪੀੜ੍ਹੀ ਇਤਿਹਾਸ, ਸਾਡਾ ਜਿਹੜਾ ਮੋ ਲੋਕ ਮੁਹਾਵਰਾ, ਸਾਡਾ ਜਿਹੜਾ ਲਹਿਜ਼ਾ ਹੈ, ਜਿਹੜੀ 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 ਮਤਲਬ ਮੰਨ ਲਓ ਮੈਂ ਹੁਣ ਇਹੀ ਗੱਲ ਇੰਗਲਿਸ਼ 'ਚ ਬੋਲਣ ਲੱਗ ਜਾਂ ਕਿ I want to deliver something, ਮੈਨੂੰ ਨਾ ਐਂ ਚੱਕ ਚੱਕ ਕੇ ਸ਼ਬਦ ਲਿਆਉਣੇ ਪੈਣਗੇ, ਉਹਦੀ ਜਿਹੜੀ ਜਿਹੜੀ ਰੂਹ ਹੈ, ਰੂਹ ਨਹੀਂ ਆਊਗੀ।
ਹੂੰ ਹਾਂਜੀ ਹਾਂਜੀ ਹਾਂਜੀ। ਰੂਹ ਨਹੀਂ ਹੋਣੀ।
ਮੈਂ ਉਹਦੀ ਇੱਕ ਸਰੀਰ ਨੂੰ ਤਾਂ ਧੱਕੇ ਨਾਲ ਬਣਾ ਬਣੂ ਕੇ ਇੱਕ ਟੁੱਟਾ ਭੱਜਾ ਜਿਹਾ ਸਰੀਰ ਤਾਂ ਪੇਸ਼ ਕਰ ਦੂੰਗਾ ਉਸ ਭਾਸ਼ਾ ਦੇ ਵਿੱਚ, ਪਰ ਜਦੋਂ ਮੈਂ ਆਪਣੀ ਬੋਲੀ ਦੇ ਵਿੱਚ ਬੋਲੂੰਗਾ ਨਾ, ਜਦੋਂ ਕੋਈ ਬੰਦਾ ਮਾ ਮਾਲਵੇ ਵਾਲਾ ਆਪਣੀ ਬੋਲੀ 'ਚ ਬੋਲਦਾ, ਮਾਝੇ ਵਾਲਾ ਆਪਣੀ ਭਾਸ਼ਾ 'ਚ ਗੱਲ ਕਰਦਾ, ਅਸੀਂ ਗਏ ਹੀ ਅਸੀਂ ਉੱਥੇ, ਸਾਨੂੰ ਮਿਲੇ ਉੱਥੇ ਬੰਦੇ, ਭਾਜੀ ਅਸੀਂ ਕਿਤੇ ਗੱਲ ਹੋਈ ਕਿ ਠੀਕ ਹੈ, ਉਹ ਬੰਦਾ ਜਦੋਂ ਆਪਣੀ ਬੋਲੀ 'ਚ ਗੱਲ ਕਰਦਾ ਨਾ, ਤਾਂ ਉਹ ਉਹ ਜਿਹੜੀ ਉਹਦੀ ਉਹਦਾ ਜਿਹੜਾ ਰਸ ਅਤੇ ਉਹਦੀ ਜਿਹੜੀ ਸਾਰੀ ਸੱਚਾਈ ਹੈ ਉਹਦੇ ਉਹਦੇ ਬੋਲਣ ਦੇ ਲਹਿਜੇ 'ਚ ਪਈ ਹੁੰਦੀ ਹੈ।
ਬਿਲਕੁਲ ਬਿਲਕੁਲ। ਹੂੰ। ਹਾਂ। ਹੂੰ ਹੂੰ।
ਮਤਲਬ ਉਹ ਸ਼ਬਦ ਨੇ ਬਹੁਤ ਛੋਟੇ ਰਹਿ ਜਾਂਦੇ ਆ, ਉਹਦੇ ਲਹਿਜੇ 'ਚ ਸਾਰਾ ਕੁਛ ਆ ਜਾਂਦਾ। ਜਦੋਂ ਮਲਵਈ ਜਦੋਂ ਕਹਿੰਦਾ ਕੇਰਾਂ ਬਾਈ ਅਸੀਂ ਵਗ ਗਏ ਉੱਥੇ, ਸਾਡੇ ਪਿੰਡ ਕੇਰਾਂ ਮੇਲਾ ਲੱਗਿਆ ਬਾਈ, ਹਾਂ ਉਹ ਜਦੋਂ ਐਂ ਪੂਰੀ ਖੜਵੀਂ ਜਿਹੀ ਬੋਲੀ 'ਚ ਬੋਲਦੇ ਆ, ਮਲਵਈ ਬੋਲਦੇ ਆ, ਤਾਂ ਉਹ ਫਿਰ ਜਿਹੜਾ ਰਸ ਆਉਂਦਾ ਨਾ, ਉਹ ਫਿਰ ਮਾਲਵੇ ਦੇ ਜਿਹੜੇ ਟਿੱਬਿਆਂ ਦਾ, ਅਤੇ ਕਿਉਂਕਿ ਸ਼ਬਦ ਐਵੇਂ ਨਹੀਂ ਬਣਦੇ ਹੈਗੇ, ਜਿਹੜੇ ਖਰਵੇ ਸ਼ਬਦ ਨੇ।
ਗ੍ਰਾਫ ਬਣਦਾ ਬਾਈ। ਹੂੰ। ਬਿਲਕੁਲ।
ਹੁਣ ਤੁਸੀਂ ਮਾਲਵੇ ਦੀ ਬੋਲੀ ਦੇਖੋ, ਜਦੋਂ ਜਦੋਂ ਕਹਿੰਦੇ ਨੇ ਉਹ ਚੋਰ ਨੂੰ ਹਨੇਰਾ ਚੰਗਾ, ਸਾਧ ਨੂੰ ਹੈ ਡੇਰਾ ਚੰਗਾ, ਉਹ ਜਦੋਂ ਗਾਉਂਦੇ ਆ, ਤੁਸੀਂ ਉਹਨਾਂ ਦੀ ਬਹਿਰਾਂ, ਮਾਲਵੇ ਦੀਆਂ ਬਹਿਰਾਂ ਦੇਖ ਲਓ ਕਿ ਉਹ ਖੜਵੀਂ ਬਹਿਰ ਹੁੰਦੀ ਹੈ।
ਆਪਣੇ ਸ਼ਬਦ ਦੇ। ਹਾਂ। ਹੂੰ ਹੂੰ
ਜਦੋਂ ਤੁਸੀਂ ਮਾਝੇ ਦੀਆਂ ਬਹਿਰਾਂ ਸੁਣੋਗੇ ਜਾਂ ਉਹਨਾਂ ਦੀ ਬੋਲੀ ਦੇ ਵਿੱਚ ਉਹਨਾਂ ਦੀ ਰਵਾਨਗੀ, ਉੱਥੇ ਦਰਿਆ ਜ਼ਿਆਦਾ ਹੈ।
ਹੂੰ
ਨਾ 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 ਨਾ, ਉਹਦੇ 'ਚ ਕੀ ਹੈ, ਜਿਵੇਂ ਪਾਣੀ ਵਹਿੰਦਾ ਉਹ ਉਹ ਮਤਲਬ ਜਿਹੜੀ ਭਾਸ਼ਾ ਹੈ, ਭਾਸ਼ਾ ਦੇ ਸ਼ਬਦ ਹੈ, ਬੋਲਣ ਦਾ ਜਿਹੜਾ ਲਹਿਜ਼ਾ ਹੈ, ਉਹਦੇ ਵਿੱਚ ਉਹਦੀ ਪੂਰੀ ਮਿੱਟੀ, ਉਹ ਕਿੱਥੋਂ ਮਾਰੂਥਲ ਦੇ ਵਿੱਚੋਂ ਧਰਤੀ ਦੇ ਵਿੱਚ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਆਪਣੇ ਪੰਜਾਬ ਦਾ ਜਿਹੜਾ ਚੇਂਜ ਹੋ ਗਿਆ, ਬਦਲਾਵ ਆ ਗਿਆ ਨਾ, ਜਿੱਥੋਂ ਸਾਡੀ ਮਿੱਟੀ ਪੱਧਰ ਹੋ ਗਈ, ਹੁਣ ਸਾਡੀ ਭਾਸ਼ਾ ਵੀ ਤਾਂ ਪੱਧਰ ਹੋ ਗਈ ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਜਿਹੜਾ ਸਾਡਾ ਉਹ ਜਿਵੇਂ ਪਾਕਿਸਤਾਨ ਦੀ ਭਾਸ਼ਾ, ਤੁਸੀਂ ਆਪਣਾ ਬਾਰਡਰ ਪਾਸ ਪਾਰ ਕਰਦੇ ਆ, ਇੱਕ ਕਿਲੋਮੀਟਰ ਪਾਰ ਕਰਦੇ ਹੋ ਤੁਸੀਂ, ਇੱਕਦਮ ਬੋਲੀ ਬਦਲ ਜਾਂਦੀ ਹੈ, ਕਿਉਂਕਿ ਉਹਨਾਂ ਦੇ ਧਰਾਤਲ, ਉਹਨਾਂ ਦੀ ਜ਼ਮੀਨ, ਉਹਨਾਂ ਦੇ ਰਹਿਣ ਸਹਿਣ 'ਚ ਬਹੁਤਾ ਫਰਕ ਨਹੀਂ ਪਿਆ, ਉਹਨਾਂ ਨੇ ਕੋਈ ਬਾਹਲੀ ਛੇੜਛਾੜ ਨਹੀਂ ਕੀਤੀ ਕੁਦਰਤ ਦੇ ਨਾਲ।
ਹੂੰ ਹੂੰ।
ਆਪਾਂ ਕੀ ਕੀਤਾ, ਆਪਾਂ ਸਾਰਾ ਕੁਛ ਪੱਧਰ ਕਰ ਲਿਆ, ਇਸ ਕਰਕੇ ਸਾਡੀ ਬੋਲੀ ਪੱਧਰ ਹੋ ਗਈ, ਸਾਡੇ ਦਿਮਾਗ ਪੱਧਰ ਹੋ ਗਏ, ਸਾਡੇ ਰਿਸ਼ਤੇ ਵੀ ਬਸ ਮਤਲਬ ਉਸ ਲੈਵਲ ਦੇ ਉਸ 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 ਅਸੀਂ ਗਹਿਰਾਈ ਗਵਾ ਲਈ ਹੈ।
ਗਹਿਰਾਈ ਫਰਕ ਪਿਆ।
ਮਤਲਬ ਬਹੁਤ ਚੀਜ਼ਾਂ ਜੁੜੀਆਂ ਹੋਈਆਂ ਨੇ ਕਹਾਣੀ ਨਾਲ, ਕਹਾਣੀ ਦੀ ਬੋਲੀ ਨਾਲ, ਬੋਲੀ ਬੋਲਣ ਵਾਲੇ ਲੋਕਾਂ ਦੇ ਨਾਲ। ਕਿਉਂ ਅਸੀਂ ਮੁੜ ਮੁੜ ਕੇ ਕਹਿੰਦੇ ਹਾਂ ਕਿ ਆਪਣੀ ਮਾਂ ਬੋਲੀ ਨਾ ਭੁੱਲਿਓ? ਕਈ ਲੋਕਾਂ ਨੂੰ ਇਹ ਲੱਗਦਾ ਯਾਰ ਇਹ ਬੜੀ ਇਹ ਕੀ ਹੈ ਟ੍ਰੈਡੀਸ਼ਨਲ ਕੀ ਬੋਲੀ ਬੋਲੀ ਕਰੀ ਜਾਂਦੇ ਆ, ਹੁਣ ਗਲੋਬਲ ਵਿਲੇਜ ਬਣ ਗਿਆ ਜੀ, ਇਹ ਜੁੜ ਜੇ ਤਾਂ ਇਹ ਆ।
ਹੂੰ
ਪਰ ਉਹ ਜਿਹੜੀ ਉਦਾਸੀ ਵੀ ਤਾਂ ਪੈਦਾ ਹੁੰਦੀ ਹੈ ਨਾ ਜੇ ਸਾਰਾ ਸੰਸਾਰ ਇੱਕੋ ਜਿਹੀ ਹੋ ਜਾਏ, ਹਾਂ, ਦੁਕਾਨਾਂ ਦੇ ਸਾਈਜ਼ ਇੱਕੋ ਜਿਹੇ, ਬਾਹਰ ਜਿਹੜੀਆਂ ਬੋਰਡ ਲੱਗੇ ਉਹ ਵੀ ਇੱਕੋ ਜਿਹੇ ਨੇ, ਅਤੇ ਉਹ ਮਤਲਬ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਕਿਹੜੇ ਸ਼ਹਿਰ 'ਚ ਖੜ੍ਹੇ ਹੋ, ਹੈ ਨਾ।
ਹੂੰ। ਫਿਰ ਰੰਗ ਨਹੀਂ ਰਹਿ। ਹੂੰ
ਜਦੋਂ ਤੁਸੀਂ ਜਾਂਦੇ ਹੋ ਇੱਕ ਟਿੱਬਿਆਂ ਵਾਲਾ ਇਲਾਕਾ ਆ ਗਿਆ, ਤੁਹਾਨੂੰ ਲੱਗਦਾ ਆਹਾ ਹਾ ਹਾ ਮਤਲਬ ਆ ਗਿਆ ਕਿ ਪਹਾੜੀ ਇਲਾਕਾ ਆ ਗਿਆ, ਹੈ ਨਾ। ਤਾਂ ਕਰਕੇ ਜਿਹੜੇ ਵੀ ਲੋਕ ਅੱਜ ਵੀ ਜ਼ੋਰ ਦੇ ਰਹੇ ਆ, ਜਾਂ ਅਸੀਂ ਆਪਣੇ ਲੋਕਾਂ ਨੂੰ ਕਹਿੰਦੇ ਹਾਂ, ਜਾਂ ਵਿਦੇਸ਼ ਚਲੇ ਗਏ, ਜਾਂ ਸਾਡੇ ਵੀ ਅੱਜ ਅੰਗਰੇਜ਼ੀ ਦਾ ਬੜਾ ਦੌਰ ਚੱਲਿਆ ਹੋਇਆ, ਠੀਕ ਹੈ, ਭਾਸ਼ਾਵਾਂ ਸਿੱਖਣੀਆਂ ਕਮਾਲ ਦੀ ਗੱਲ ਹੈ, ਮਹਾਰਤ ਮਤਲਬ ਸਾਡੇ ਜਿਹੜੇ ਗੁਰੂ ਸਾਹਿਬ ਵੀ ਸੀ ਤਾਂ ਕਿੰਨੀ ਕਿੰਨੀਆਂ ਭਾਸ਼ਾਵਾਂ ਜਾਣਦੇ ਸੀ ਉਹ, ਇਹ ਕਮਾਲ ਦੀ ਗੱਲ ਹੈ।
ਹੂੰ ਬਿਲਕੁਲ।
ਪਰ ਮੁੱਖ ਗੱਲ ਇਹ ਹੈ ਕਿ ਆਪਣੀ ਬੋਲੀ ਉਹਦਾ ਤੁਹਾਨੂੰ ਜਿਹੜਾ ਹੈਗਾ ਸੀ ਨਾ, ਉਹਦਾ ਉਹਦੇ ਨਾਲ ਤੁਹਾਡੀ ਮੁਹੱਬਤ ਹੋਣੀ ਚਾਹੀਦੀ ਹੈ।
ਸਵਾਦ।
ਮਤਲਬ
ਮੈਨੂੰ ਲੱਗਦਾ ਵੀ ਕੋਈ ਇਨਸਾਨ ਸੁਪਨਾ ਲੈਂਦਾ, ਜੇ ਉਹ ਕੈਨੇਡਾ 'ਚ ਦਾ ਵਸਨੀਕ ਵੀ ਆ, ਉਹਨੂੰ ਪੱਚੀ ਸਾਲ ਹੋ ਗਏ ਰਹਿੰਦੇ ਨੂੰ ਕੈਨੇਡਾ, ਤਾਂ ਉਹਨੂੰ ਸੁਪਨਾ ਪੰਜਾਬੀ 'ਚ ਹੀ ਆਊਗਾ ਔਰ ਪੰਜਾਬ ਦੀ ਧਰਤੀ ਦਾ।
ਹਾਂ ਹਾਂ ਤੁਸੀਂ ਪਹਿਲੀ ਵਾਰੀ ਕੋਈ ਤੁਹਾਡਾ ਮੋਢੇ ਨਾਲ ਮੋਢਾ ਵਜੇ, ਤੁਹਾਨੂੰ ਗੁੱਸਾ ਚੜ੍ਹੇ ਤੇ ਜਿਹੜੀ ਗਾਲ ਨਿਕਲਦੀ ਹੈ ਉਹ ਤੁਹਾਡੀ ਆਪਣੀ ਬੋਲੀ ਵਾਲੀ ਨਿਕਲਦੀ ਹੈਗੀ ਹੈ।
ਹਾਂ ਹਾਂ, ਲ- ਗਾਲ ਬੰਦਾ ਗੁੱਸੇ ਹੋਊਗਾ, ਰੋਊਗਾ।
ਜਾਂ ਦੁਆ ਜਦੋਂ ਅਰਦਾਸ ਕਰਦਾ, ਜਦੋਂ ਬੰਦਾ ਬਹੁਤ ਮਤਲਬ ਜਦੋਂ ਕਹਿੰਦਾ ਹਾਏ ਰੱਬਾ, ਜਾਂ ਜਦੋਂ ਇਹੋ ਜਿਹੇ ਸ਼ਬਦ ਬੋਲਦਾ ਹਾਏ, ਮਤਲਬ ਜਾਂ ਆਪਣੇ ਪੁਰਖਿਆਂ ਨੂੰ ਯਾਦ ਕਰਦਾ ਕੋਈ।
ਹਾਂ ਹਾਂ। ਹੂੰ
ਤਾਂ ਕਰਕੇ ਜਿਹੜੀਆਂ ਕਹਾਣੀਆਂ ਨੇ, ਕਹਾਣੀਆਂ ਵੀ ਤਾਂ ਹੀ ਜ਼ਿੰਦਾ ਰਹਿਣਗੀਆਂ ਜੇ ਬੋਲੀਆਂ ਜ਼ਿੰਦਾ ਰਹਿਣਗੀਆਂ।
ਹੂੰ ਬੋਲੀਆਂ ਜਾਂਦਾ ਰਹਿਣਗੀਆਂ।
ਬੋਲੀਆਂ ਵੀ ਤਾਂ ਹੀ ਜ਼ਿੰਦਾ ਰਹਿਣਗੀਆਂ ਜੇ ਸਾਡੇ ਅੰਦਰ ਆਪਣੀ ਮਿੱਟੀ ਦਾ, ਸਾਡੀ ਸਾਡੇ ਉਹਦਾ ਇਸ਼ਕ ਹੋਊਗਾ, ਸਾਨੂੰ ਚਾਅ ਹੋਊਗਾ ਸਾਡੀਆਂ ਆਪਣੀਆਂ ਕਥਾ ਕਹਾਣੀਆਂ ਦਾ, ਸਾਨੂੰ ਆਪਣੇ ਲੋਕਾਂ ਦਾ ਚਾਅ ਹੋਊਗਾ।
ਹੂੰ।